ਕੀ ਤੁਸੀਂ ਕਦੇ ਸੋਚਿਆ ਹੈ ਕਿ ਦੁਨੀਆ ਦੇ ਸਭ ਤੋਂ ਅਮੀਰ ਅਤੇ ਪ੍ਰਭਾਵਸ਼ਾਲੀ ਸ਼ਾਸਕਾਂ ਵਿੱਚੋਂ ਇੱਕ ਦੁਬਈ ਦੇ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਕਿੰਨੇ ਪੈਸੇ ਦੇ ਮਾਲਕ ਹਨ? ਉਹਨਾਂ ਦਾ ਰਹਿਣ-ਸਹਿਣ ਕਿੰਨਾ ਆਲੀਸ਼ਾਨ ਹੈ? ਕੀ ਉਹਨਾਂ ਦੀ ਜ਼ਿੰਦਗੀ ਸਿਰਫ ਐਸ਼ੋ ਆਰਾਮ ਨਾਲ ਭਰੀ ਹੋਈ ਹੈ ਜਾਂ ਇਸ ਤੋਂ ਵੀ ਪਰੇ ਕੁਝ ਹੈ? ਅੱਜ ਅਸੀਂ ਤੁਹਾਨੂੰ ਸ਼ੇਖ ਮੁਹੰਮਦ ਦੀ ਸ਼ਖਸੀਅਤ ਦੇ ਉਹ ਪਹਿਲੂ ਦਿਖਾਵਾਂਗੇ ਜੋ ਬਹੁਤ ਘੱਟ ਲੋਕ ਜਾਣਦੇ ਹਨ। ਅਸੀਂ ਉਹਨਾਂ ਦੇ ਸਫਲਤਾ ਦੇ ਰਾਜ਼ਾਂ ਨੂੰ ਉਜਾਗਰ ਕਰਾਂਗੇ, ਉਹਨਾਂ ਦੀਆਂ ਅਦਭੁਤ ਉਪਲਬਧੀਆਂ ਤੇ ਨਜ਼ਰ ਮਾਰਾਂਗੇ ਅਤੇ ਇਹ ਵੀ ਦੱਸਾਂਗੇ ਕਿ ਇੱਕ ਅਰਬਪਤੀ ਹੋਣ ਦੇ ਬਾਵਜੂਦ ਉਹ ਜ਼ਿੰਦਗੀ ਨੂੰ ਕਿਵੇਂ ਜਿਉਂਦੇ ਹਨ। ਇਹ ਵੀਡੀਓ ਤੁਹਾਡੇ ਹੋਸ਼ ਉਡਾ ਦੇਵੇਗੀ। ਇਸ ਲਈ ਬਿਨਾਂ ਕਿਸੇ ਦੇਰੀ ਦੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਰੋਮਾਂਚਕ ਯਾਤਰਾ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਬਾਰੇ। ਉਹ ਦੁਬਈ ਦੇ ਵਾਈਸ ਪ੍ਰੈਜ਼ੀਡੈਂਟ ਅਤੇ ਪ੍ਰਧਾਨ ਮੰਤਰੀ ਹੋਣ ਦੇ ਨਾਲ-ਨਾਲ ਦੁਬਈ ਦੇ ਸ਼ਾਸਕ ਵੀ ਹਨ। ਉਹਨਾਂ ਦਾ ਜਨਮ 15 ਜੁਲਾਈ 1949 ਨੂੰ ਹੋਇਆ ਸੀ। ਸ਼ੇਖ ਮੁਹੰਮਦ ਅਲ ਮਕਤੂਮ ਰਾਜਵੰਸ਼ ਦੇ ਮੈਂਬਰ ਹਨ, ਜੋ 1833 ਤੋਂ ਦੁਬਈ ਤੇ ਰਾਜ ਕਰ ਰਿਹਾ ਹੈ। ਉਹਨਾਂ ਦੀ ਅਗਵਾਈ ਵਿੱਚ ਦੁਬਈ ਨੇ ਇੱਕ ਵਿਸ਼ਾਲ ਤਬਦੀਲੀ ਵੇਖੀ ਹੈ। ਇੱਕ ਛੋਟੇ ਜਿਹੇ ਮੱਛੀ ਫੜਨ ਵਾਲੇ ਪਿੰਡ ਤੋਂ ਦੁਬਈ ਅੱਜ ਦੁਨੀਆ ਦੇ ਸਭ ਤੋਂ ਆਧੁਨਿਕ ਅਤੇ ਪ੍ਰਸਿੱਧ ਸ਼ਹਿਰਾਂ ਵਿੱਚੋਂ ਇੱਕ ਬਣ ਗਿਆ ਹੈ। ਉਹਨਾਂ ਦੀ ਦੂਰਅੰਦੇਸ਼ੀ ਸੋਚ ਅਤੇ ਨਵੇਂ ਪ੍ਰੋਜੈਕਟਾਂ ਨੇ ਦੁਬਈ ਨੂੰ ਗਲੋਬਲ ਨਕਸ਼ੇ ਤੇ ਸਭ ਤੋਂ ਉੱਪਰ ਲਿਆ ਖੜ੍ਹਾ ਕੀਤਾ ਹੈ। ਹੁਣ ਆਉਂਦੇ ਹਾਂ ਉਸ ਸਵਾਲ ਤੇ ਜਿਸ ਦਾ ਜਵਾਬ ਸ਼ਾਇਦ ਤੁਸੀਂ ਸਾਰੇ ਜਾਣਨਾ ਚਾਹੁੰਦੇ ਹੋ, ਸ਼ੇਖ ਮੁਹੰਮਦ ਕੋਲ ਕਿੰਨਾ ਪੈਸਾ ਹੈ? ਦੇਖੋ ਦੋਸਤੋ, ਸ਼ਾਹੀ ਪਰਿਵਾਰਾਂ ਦੀ ਨਿੱਜੀ ਦੌਲਤ ਦਾ ਸਹੀ-ਸਹੀ ਅੰਕੜਾ ਕਦੇ ਵੀ ਜਨਤਕ ਤੌਰ ਤੇ ਸਾਹਮਣੇ ਨਹੀਂ ਆਉਂਦਾ, ਪਰ ਕਈ ਅੰਤਰਰਾਸ਼ਟਰੀ ਰਿਪੋਰਟਾਂ ਅਤੇ ਫੋਰਬਸ ਵਰਗੀਆਂ ਮੈਗਜ਼ੀਨਾਂ ਦੇ ਅਨੁਸਾਰ ਅਲ ਮਕਤੂਮ ਪਰਿਵਾਰ ਦੀ ਕੁੱਲ ਜਾਇਦਾਦ ਬਹੁਤ ਜ਼ਿਆਦਾ ਹੈ। ਹਾਲਾਂਕਿ ਇਹ ਸਿਰਫ ਅੰਦਾਜ਼ੇ ਹਨ। ਸ਼ੇਖ ਮੁਹੰਮਦ ਦੀ ਦੌਲਤ ਵਿੱਚ ਨਾ ਸਿਰਫ ਉਹਨਾਂ ਦੀ ਨਿੱਜੀ ਜਾਇਦਾਦ ਸ਼ਾਮਲ ਹੈ, ਬਲਕਿ ਦੁਬਈ ਦੀ ਸਰਕਾਰ ਅਤੇ ਵੱਖ-ਵੱਖ ਰਾਜਕੀ ਕੰਪਨੀਆਂ ਵਿੱਚ ਉਹਨਾਂ ਦੀ ਹਿੱਸੇਦਾਰੀ ਵੀ ਸ਼ਾਮਲ ਹੈ। ਦੁਬਈ ਦੀ ਅਰਥ ਵਿਵਸਥਾ ਮੁੱਖ ਤੌਰ ਤੇ ਤੇਲ ਤੇ ਨਿਰਭਰ ਨਹੀਂ ਹੈ, ਬਲਕਿ ਵਪਾਰ, ਸੈਰ ਸਪਾਟਾ, ਰੀਅਲ ਅਸਟੇਟ ਅਤੇ ਵਿੱਤੀ ਸੇਵਾਵਾਂ ਤੇ ਆਧਾਰਿਤ ਹੈ। ਸ਼ੇਖ ਮੁਹੰਮਦ ਨੇ ਇਹਨਾਂ ਖੇਤਰਾਂ ਵਿੱਚ ਬਹੁਤ ਵੱਡੇ ਨਿਵੇਸ਼ ਕੀਤੇ ਹਨ। ਕੀ ਤੁਸੀਂ ਜਾਣਦੇ ਹੋ, ਦੁਬਈ ਦੀ ਸਭ ਤੋਂ ਮਸ਼ਹੂਰ ਏਅਰਲਾਈਨ ਅਮੀਰਾਤ ਏਅਰਲਾਈਨ ਵੀ ਉਹਨਾਂ ਦੇ ਪਰਿਵਾਰ ਦੀ ਮਲਕੀਅਤ ਹੈ। ਇਸ ਤੋਂ ਇਲਾਵਾ ਦੁਬਈ ਪੋਰਟ ਵਰਲਡ, ਜੋ ਕਿ ਦੁਨੀਆ ਦੀ ਸਭ ਤੋਂ ਵੱਡੀ ਪੋਰਟ ਆਪਰੇਟਰ ਕੰਪਨੀਆਂ ਵਿੱਚੋਂ ਇੱਕ ਹੈ, ਵੀ ਇਸੇ ਪਰਿਵਾਰ ਨਾਲ ਸੰਬੰਧਿਤ ਹੈ। ਇਹ ਸਭ ਮਿਲ ਕੇ ਉਹਨਾਂ ਦੀ ਦੌਲਤ ਵਿੱਚ ਬੇਅੰਤ ਵਾਧਾ ਕਰਦੇ ਹਨ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਰਹਿਣ ਸਹਿਣ ਦੀ, ਜੋ ਕਿ ਸ਼ਾਹੀ ਅਤੇ ਬਹੁਤ ਹੀ ਆਲੀਸ਼ਾਨ ਹੈ। ਤੁਸੀਂ ਹੈਰਾਨ ਹੋ ਜਾਓਗੇ ਇਹ ਜਾਣ ਕੇ ਕਿ ਉਹ ਕਿਵੇਂ ਦੀ ਜ਼ਿੰਦਗੀ ਜਿਉਂਦੇ ਹਨ। ਉਹਨਾਂ ਦਾ ਨਿਵਾਸ ਸਥਾਨ ਜ਼ਾਬੀਲ ਪੈਲੇਸ ਦੁਬਈ ਦੇ ਸਭ ਤੋਂ ਸ਼ਾਨਦਾਰ ਮਹਿਲਾਂ ਵਿੱਚੋਂ ਇੱਕ ਹੈ। ਇਹ ਮਹਿਲ ਨਾ ਸਿਰਫ ਆਕਾਰ ਵਿੱਚ ਵਿਸ਼ਾਲ ਹੈ, ਬਲਕਿ ਇਸ ਦੀ ਸਜਾਵਟ ਅਤੇ ਸੁਵਿਧਾਵਾਂ ਵੀ ਅਦਭੁਤ ਹਨ। ਇਸ ਵਿੱਚ ਵੱਡੇ ਬਗੀਚੇ, ਨਿੱਜੀ ਝੀਲਾਂ ਅਤੇ ਹੈਲੀਪੈਡ ਵੀ ਮੌਜੂਦ ਹਨ। ਸ਼ੇਖ ਮੁਹੰਮਦ ਨੂੰ ਘੋੜਿਆਂ ਦਾ ਬਹੁਤ ਸ਼ੌਕ ਹੈ। ਉਹ ਦੁਨੀਆ ਦੇ ਸਭ ਤੋਂ ਵੱਡੇ ਘੋੜਾ ਮਾਲਕਾਂ ਵਿੱਚੋਂ ਇੱਕ ਹਨ।
ਅਤੇ ਉਹਨਾਂ ਦੇ ਘੋੜੇ ਅੰਤਰਰਾਸ਼ਟਰੀ ਘੋੜ ਦੌੜ ਮੁਕਾਬਲਿਆਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹਨ। ਉਹਨਾਂ ਦਾ ਗੋਡੋਲਫਿਨ ਸਟੱਡ ਫਾਰਮ ਦੁਨੀਆ ਭਰ ਵਿੱਚ ਮਸ਼ਹੂਰ ਹੈ। ਉਹਨਾਂ ਦੇ ਘੋੜਿਆਂ ਤੇ ਖਰਚ ਕੀਤਾ ਗਿਆ ਪੈਸਾ ਵੀ ਕਰੋੜਾਂ ਵਿੱਚ ਹੈ। ਇਸ ਤੋਂ ਇਲਾਵਾ ਉਹਨਾਂ ਕੋਲ ਕਈ ਪ੍ਰਾਈਵੇਟ ਜੈਟ, ਵਿਸ਼ਾਲ ਯਾਟਾਂ ਅਤੇ ਮਹਿੰਗੀਆਂ ਕਾਰਾਂ ਦਾ ਇੱਕ ਫਲੀਟ ਹੈ। ਉਹਨਾਂ ਦੀ ਯਾਟ ਦੁਬਈ ਦੁਨੀਆ ਦੀਆਂ ਸਭ ਤੋਂ ਵੱਡੀਆਂ ਅਤੇ ਆਲੀਸ਼ਾਨ ਯਾਟਾਂ ਵਿੱਚੋਂ ਇੱਕ ਹੈ, ਜਿਸ ਵਿੱਚ ਕਈ ਸਵਿਮਿੰਗ ਪੂਲ, ਸਪਾ ਅਤੇ ਇੱਥੋਂ ਤੱਕ ਕਿ ਇੱਕ ਨਿੱਜੀ ਸਬਮਰੀਨ ਵੀ ਦੱਸੀ ਜਾਂਦੀ ਹੈ। ਪਰ ਇਹ ਸਭ ਸਿਰਫ ਦਿਖਾਵਾ ਨਹੀਂ। ਸ਼ੇਖ ਮੁਹੰਮਦ ਇੱਕ ਕਵੀ ਵੀ ਹਨ ਅਤੇ ਉਹਨਾਂ ਨੇ ਕਈ ਕਿਤਾਬਾਂ ਲਿਖੀਆਂ ਹਨ। ਉਹ ਗਿਆਨ ਅਤੇ ਸਿੱਖਿਆ ਨੂੰ ਬਹੁਤ ਮਹੱਤਵ ਦਿੰਦੇ ਹਨ। ਦੋਸਤੋ, ਸ਼ੇਖ ਮੁਹੰਮਦ ਸਿਰਫ ਅਮੀਰੀ ਅਤੇ ਆਲੀਸ਼ਾਨ ਜੀਵਨ ਲਈ ਹੀ ਨਹੀਂ ਜਾਣੇ ਜਾਂਦੇ। ਉਹ ਇੱਕ ਦੂਰਅੰਦੇਸ਼ੀ ਸ਼ਾਸਕ ਹਨ, ਜਿਨ੍ਹਾਂ ਨੇ ਦੁਬਈ ਦੇ ਭਵਿੱਖ ਨੂੰ ਸੋਚਿਆ ਅਤੇ ਉਸ ਲਈ ਕੰਮ ਕੀਤਾ। ਉਹਨਾਂ ਦੀ ਅਗਵਾਈ ਵਿੱਚ ਦੁਬਈ ਨੇ ਅਜਿਹੇ ਪ੍ਰੋਜੈਕਟਾਂ ਨੂੰ ਪੂਰਾ ਕੀਤਾ ਹੈ, ਜਿਨ੍ਹਾਂ ਬਾਰੇ ਕਦੇ ਸੋਚਿਆ ਵੀ ਨਹੀਂ ਜਾ ਸਕਦਾ ਸੀ। ਬੁਰਜ ਖਲੀਫਾ, ਦੁਨੀਆ ਦੀ ਸਭ ਤੋਂ ਉੱਚੀ ਇਮਾਰਤ, ਪਾਮ ਜੁਮੇਰਾ, ਇੱਕ ਮਨੁੱਖ ਦੁਆਰਾ ਬਣਾਇਆ ਗਿਆ ਟਾਪੂ ਅਤੇ ਦੁਬਈ ਮਾਲ, ਦੁਨੀਆ ਦੇ ਸਭ ਤੋਂ ਵੱਡੇ ਸ਼ਾਪਿੰਗ ਮਾਲਾਂ ਵਿੱਚੋਂ ਇੱਕ, ਇਹ ਸਭ ਉਹਨਾਂ ਦੇ ਸੁਪਨੇ ਅਤੇ ਦ੍ਰਿੜ ਇਰਾਦੇ ਦਾ ਨਤੀਜਾ ਹਨ। ਉਹਨਾਂ ਨੇ ਦੁਬਈ ਨੂੰ ਇੱਕ ਅੰਤਰਰਾਸ਼ਟਰੀ ਵਪਾਰਕ ਹੱਬ, ਇੱਕ ਸੈਰ ਸਪਾਟਾ ਕੇਂਦਰ ਅਤੇ ਇੱਕ ਟੈਕਨੋਲੋਜੀ ਹੱਬ ਬਣਾਇਆ ਹੈ। ਉਹ ਨਵੀਨਤਾ ਅਤੇ ਭਵਿੱਖਵਾਦ ਦੇ ਬਹੁਤ ਵੱਡੇ ਹਿਮਾਇਤੀ ਹਨ। ਦੁਬਈ ਮਿਊਜ਼ੀਅਮ ਆਫ ਫਿਊਚਰ ਇਸ ਗੱਲ ਦਾ ਸਬੂਤ ਹੈ ਕਿ ਉਹ ਭਵਿੱਖ ਬਾਰੇ ਕਿੰਨਾ ਗੰਭੀਰਤਾ ਨਾਲ ਸੋਚਦੇ ਹਨ। ਅਕਸਰ ਅਸੀਂ ਸੋਚਦੇ ਹਾਂ ਕਿ ਇੰਨੇ ਅਮੀਰ ਲੋਕ ਸਿਰਫ ਆਪਣੇ ਲਈ ਜਿਉਂਦੇ ਹਨ, ਪਰ ਸ਼ੇਖ ਮੁਹੰਮਦ ਅਜਿਹੇ ਨਹੀਂ ਹਨ। ਉਹ ਕਈ ਪਰਉਪਕਾਰੀ ਕਾਰਜਾਂ ਵਿੱਚ ਵੀ ਸ਼ਾਮਲ ਹਨ। ਉਹਨਾਂ ਨੇ ਕਈ ਫਾਊਂਡੇਸ਼ਨਾਂ ਅਤੇ ਪਹਿਲਕਦਮੀਆਂ ਦੀ ਸਥਾਪਨਾ ਕੀਤੀ ਹੈ, ਜਿਨ੍ਹਾਂ ਦਾ ਉਦੇਸ਼ ਸਿੱਖਿਆ, ਸਿਹਤ ਸੰਭਾਲ ਅਤੇ ਗਰੀਬੀ ਮਿਟਾਉਣ ਵਿੱਚ ਮਦਦ ਕਰਨਾ ਹੈ। ਉਹ ਅਕਸਰ ਲੋਕਾਂ ਨਾਲ ਸਿੱਧਾ ਸੰਪਰਕ ਕਰਦੇ ਹਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹਨ। ਸ਼ੇਖ ਮੁਹੰਮਦ ਦੀ ਜ਼ਿੰਦਗੀ ਇੱਕ ਸੰਤੁਲਨ ਹੈ। ਉਹ ਇੱਕ ਪਾਸੇ ਆਪਣੀ ਸ਼ਾਹੀ ਜ਼ਿੰਦਗੀ ਜਿਉਂਦੇ ਹਨ, ਪਰ ਦੂਜੇ ਪਾਸੇ ਆਪਣੇ ਦੇਸ਼ ਅਤੇ ਲੋਕਾਂ ਦੇ ਵਿਕਾਸ ਲਈ ਵੀ ਵਚਨਬੱਧ ਹਨ। ਉਹਨਾਂ ਦੀ ਅਗਵਾਈ ਨੇ ਦੁਬਈ ਨੂੰ ਦੁਨੀਆ ਦੇ ਸਭ ਤੋਂ ਸੁਰੱਖਿਅਤ ਅਤੇ ਖੁਸ਼ਹਾਲ ਸ਼ਹਿਰਾਂ ਵਿੱਚੋਂ ਇੱਕ ਬਣਾਇਆ ਹੈ। ਤਾਂ ਦੋਸਤੋ, ਇਹ ਸੀ ਦੁਬਈ ਦੇ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ ਦੀ ਜ਼ਿੰਦਗੀ ਅਤੇ ਉਹਨਾਂ ਦੀ ਅਮੀਰੀ ਦੀ ਇੱਕ ਝਲਕ। ਅਸੀਂ ਵੇਖਿਆ ਕਿ ਕਿਵੇਂ ਉਹਨਾਂ ਨੇ ਆਪਣੀ ਦੂਰਅੰਦੇਸ਼ੀ ਸੋਚ ਨਾਲ ਇੱਕ ਸ਼ਹਿਰ ਨੂੰ ਬਦਲ ਕੇ ਰੱਖ ਦਿੱਤਾ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਸਫਲਤਾ ਸਿਰਫ ਪੈਸੇ ਦੀ ਗੱਲ ਨਹੀਂ, ਬਲਕਿ ਇਹ ਦ੍ਰਿੜ ਇਰਾਦੇ, ਸਖਤ ਮਿਹਨਤ ਅਤੇ ਭਵਿੱਖ ਲਈ ਵੱਡੇ ਸੁਪਨੇ ਵੇਖਣ ਦੀ ਗੱਲ ਹੈ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ ਅਤੇ ਤੁਹਾਨੂੰ ਬਹੁਤ ਸਾਰੀ ਨਵੀਂ ਜਾਣਕਾਰੀ ਮਿਲੀ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਤੁਹਾਡੇ ਲਈ ਅਜਿਹੀਆਂ ਹੋਰ ਵੀ ਦਿਲਚਸਪ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਅਗਲੀ ਵੀਡੀਓ ਤੱਕ ਦਿਓ ਇਜਾਜ਼ਤ।